ਕਿਤੇ ਨਹੀਂ ਰਹਿ ਜਾਣਾ ਆ ਕੈਮਰੇ ਵਾਲਿਓ ਮੀਡੀਆ ਵਾਲਿਓ ਦਿਖਾ ਦਿਓ ਕਬਰ ਇੱਥੇ ਇੱਥੇ ਜਾਣਾ ਸਾਰਿਆਂ ਨੇ ਅਸੀਂ ਆਪਣੀ ਮਾਂ ਵੀ ਅਸੀਂ ਆਪਣਾ ਉਹ ਕਬਰ ਤੇ ਜਿਹੜੀ ਆਏ ਆ ਭਾਜੀ ਇਹ ਵੀ ਇੱਥੇ ਭੇਜਣ ਲੱਗੇ ਆ ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ ਸਾਰਿਆਂ ਨੇ ਉੱਥੇ ਜਾਣਾ ਸੋ ਇਸ ਕਰਕੇ ਸੋ ਇਸ ਕਰਕੇ ਬਣਾਓ ਤੁਸੀਂ ਹੁਣ ਕਫਨ ਦਫਨ ਵੀ ਹੋ ਰਿਹਾ ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ ਸਾਡਾ ਬਾਪ ਸ਼ਹਿਨशाह ਬਾਪ ਸਾਡਾ ਸਾਡੀ ਮਾਂ ਸ਼ਹਿਜ਼ਾਦੀ ਦੋਨੇ ਕਿੱਥੇ ਹੋਣ ਜਾ ਰਹੇ ਅੱਜ ਅੱਲਾ ਨੇ ਉਹਨੂੰ ਇਕੱਠਿਆਂ ਕਰ ਦਿੱਤਾ ਅੱਜ ਇਕੱਲੇ-ਇਕੱਲੇ ਰਹਿ ਨਹੀਂ ਸਕੇ ਇਕੱਲੇ-ਇਕੱਲੇ ਨਹੀਂ ਰਹਿ ਸਕੇ ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ ਇਹ ਹੁੰਦਾ ਸੱਚਾ ਪਿਆਰ ਇਹਨੂੰ ਕਹਿੰਦੇ ਸੱਚਾ ਪਿਆਰ ਹੀਰ ਰਾਂਝਾ ਲੱਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ ਪਰ ਅਸਲੀ ਮੇਰੇ ਮਾਤਾ ਮਾਪੇ ਜਿਹਨਾਂ ਨੇ ਇਸਕ ਇਹ ਹੁੰਦਾ ਇਸਕ 15 ਦਿਨ ਵੀ ਨਹੀਂ ਕੱਡੇ 15 ਦਿਨ ਨਹੀਂ ਕੱਡੇ ਮੇਰੀ ਮਾਂ ਮੇਰੇ ਬਾਪ ਨੇ ਮੇਰੀ ਮਾਂ ਤੋਂ ਬਿਨਾ ਬਾਕੀ ਮੈਨੂੰ ਮਾਫੀ ਦਿਓ ਮਰਮ ਅੱਜ ਮੈਂ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਨਾ ਨਿਲਾਉਂਦਾ ਸੀ ਇਦਾਂ ਇਦਾਂ ਕਰਕੇ ਸਿਰ ਮਾਰ ਕੇ ਨਿਲਾਇਆ ਅੱਜ ਅਸੀਂ ਆਪਣੇ ਬਾਪ ਨੂੰ ਇਦਾਂ ਇਦਾਂ ਸਿਰ ਮਾਰ ਕੇ ਨਿਲਾਇਆ 40 ਫੀਲਿੰਗ ਦਿੰਦਾ ਜਿੱਦਾਂ ਇੱਕ ਬੱਚੇ ਨੂੰ ਲੜਾਈ ਦਾ ਹੁੰਦਾ ਆਪਣੇ ਬਾਪ ਨੂੰ ਇਹਦੀ ਮੇਰੀ ਮੈਂ ਤੇ ਸਾਰਿਆਂ ਨੂੰ ਤੁਸੀਂ ਆਪਣੇ ਮਾਪੇ ਬਾਪ ਨੂੰ ਉਹਨਾਂ ਦਾ ਖਿਆਲ ਰੱਖੋ ਆਪਣੇ ਮਾਪੇ ਬਾਪ ਦਾ ਖਿਆਲ ਰੱਖੋ ਇਹ ਦੁਆਰਾ ਨਹੀਂ ਮਿਲਦੇ ਇਹ ਕਦੀ ਨਹੀਂ ਆਉਂਦੇ ਦੁਆਰਾ ਪਲੀਸ ਆਪਣੇ ਬਾਪ ਦਾ ਖਿਆਲ ਰੱਖੋ ਤੁਸੀਂ ਉਹ ਕਦੀ ਮਨ ਨੂੰ ਕਦੀ ਉੱਚੀ ਨਹੀਂ ਵਾਲਾ ਬੋਲੋ ਮੈਂ ਰੂਟ ਜਾਨੀ ਵਾਲਾ ਬੋਲੂ ਜਿਗਰਾ ਬਣਾ ਬਣਾਣਾ ਪਰ ਅੱਲਾ ਵੀ ਇਸ ਚੀਜ਼ ਦੀ ਜ਼ਰੂਰ ਪਿੰਦਾ ਪਰ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ ਪਰ ਮੈਂ ਮਾਪਿਆਂ ਦੇ ਹਕੂਕ ਬਿਆਨ ਕਰ ਰਿਹਾ ਇਹ ਜਿਹੜਾ ਨਹੀਂ ਕਰੂਗਾ ਨਾ ਉਹ ਰੂਲੂਗਾ ਉਹ ਰੂਲੂ ਕਾਉਂ ਦਿੱਤ ਰਕੀ ਨਹੀਂ ਹੋ ਸਕਦੀ ਕਦੇ ਜਿਹਨੇ ਆਪਣੇ ਮਾਪਿਆਂ ਨੂੰ ਜਿਹਨੇ ਆਪਣੇ ਮਾਪਿਆਂ ਦਾ ਦਿਲ ਟੰਦਾ ਨਹੀਂ ਲਗਿੱਤਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਬੇਸ਼ੱਕ ਅਸੀਂ ਦੇਖੋ ਸਾਨੂੰ ਇੱਥੇ ਦੇਖੋ ਅੱਜ ਅਸੀਂ ਖੜੇ ਆ ਇੰਨਾ মিডিਆ ਖੜਾ ਸਾਰੇ ਕਲਾਕਾਰ ਖੜੇ ਜਿਹੜੇ ਬਣਿਆ ਉਹਨਾਂ ਨੇ ਆਪੋ ਆਪਣੇ ਮਾਪੇ ਦੇ ਠੰਡੀ ਹਵਾ ਲਈ ਆ ਉਹਨਾਂ ਦੀਆਂ ਸੀਸਾ ਲਈਆਂ ਤਾਂ ਕਰਕੇ ਉਹ ਅੱਜ ਕਲਾਕਾਰ ਆ ਤਾਂ ਕਰਕੇ ਮਨਿਸਟਰ ਆ ਤਾਂ ਕਰਕੇ ਮੰਤਰੀ ਆ ਆ ਸਾਡਾ ਬਾਪ ਸ਼ਹਿਜ਼ਾਦਾ ਆ ਸ਼ਾਨਦਾਰ ਲੋਕ ਪਿਆ ਸਾਡਾ ਜਿਹਨੇ ਸਾਨੂੰ ਜੰਮਿਆ ਤੁਸੀਂ ਇੰਨੇ ਇੰਦੇ ਸਦਰ ਕਰਦੇ ਹੋ ਪੋਡਕਾਸਟਾਂ ਦੇਖਦੇ ਹੋ ਇੰਨਾ ਕੁਝ ਦੇਖਦੇ ਆ ਵੀ ਖਾਨ ਸਾਹਿਬ ਆ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਤੁਸੀਂ ਪਾਕ ਕੀਤਾ ਉਹ ਕੀਤਾ ਹੈ ਉਹ ਕੀ ਇਹਨਾਂ ਦਾ ਦਿੱਤਾ ਇੱਕ ਉਹ ਵੀ ਆ ਬਾਮਰੀਓ ਇਹਨਾਂ ਮੈਂ ਗੱਲਾਂ ਕਰਕੇ ਦਿਲ ਜਾਨੇ ਮਿੱਟੀ ਦੇ ਆਪਦੀ ਮਾਂ ਨੂੰ ਟਾਈਮ ਦੇ ਦਿਓ ਆਪਣੇ ਬਾਪ ਨੂੰ ਟਾਈਮ ਦੇ ਦਿਓ ਦੁਨੀਆਂ ਨਹੀਂ ਮਿਲਦੀ ਕਦੀ ਦਿੰਦੀ ਅਸਲ ਨੂੰ ਬੰਦਾ ਸੀ ਆਪਣੇ ਬਾਪ ਨੂੰ ਕਿੱਦਾਂ ਦੱਸਣਾ ਦੁਆ ਨੀ ਮਰਦੀ ਜ਼ਿੰਦਗੀ ਜਿਗਰੀ ਕਦੀ ਵੀ ਨੰਗਲੀ ਨਾ ਕਰੋ ਮੇਰਾ ਭਰਾ ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ ਆਪਣੇ ਮਾਪਾਂ ਬਾਪ ਦੀ ਕਦਰ ਕਰਿਆ ਕਰੋ ਭਰਾਵਾ ਅਸੀਂ ਖਾਲੀ ਹੋ ਕੇ ਬਹਿ ਗਏ ਆ ਥੱਲੇ ਹੋ ਕੇ ਬਹਿ ਗਏ ਅਰੇ ਮaaf ਕਰ ਦਿਓ ਜੀ ਦੁਆ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ ਸਾਰੇ ਜਾਣੇ ਸਾਡੇ ਮਾਪਾਂ ਬਾਪ ਵਾਸਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਂ ਵਾਸਤੇ ਦੁਆ ਕਰੋ ਮਾਂ ਬਾਪ ਵਾਸਤੇ ਦੁਆ ਕਰੋ ਕਦੀ ਵੀ ਮਾਂ ਬਾਪ ਨੂੰ ਸਮਝਾਨ ਕਾਟੋ ਕਦੇ ਵੀ ਮਾ ਬਾਪ ਪਰਦਾ ਸ਼ਰਮਤ ਨਹੀਂ ਜਾਣੇ ਚਾਹੀਦੇ ਕਦੀ ਵੀ ਉਹ ਜਾਣੇ ਨਹੀਂ ਚਾਹੀਦੇ ਕਦੇ ਵੀ